ਆ ਜਾਣ। ਡੁੱਬ ਕੇ ਨਹੀਂ ਮਰ ਜਾਂਦੇ? ਤੁਸੀਂ ਆਪਣੇ ਮਹਾਰਾਜੇ ਦੀ ਅਸਥੀਆਂ ਵਾਪਸ ਨਹੀਂ ਲਿਆ ਸਕੇ ਇੰਗਲੈਂਡ ਤੋਂ, ਕਿਉਂ? ਤੁਹਾਨੂੰ ਪਾਉਂਡ ਆਉਂਦੇ ਨੇ। ਇਹਨਾਂ ਤੇ ਪੈਸਾ ਸੁੱਟ ਤੇ ਮੇਰਾ ਮੂਡ ਬਣਨ ਵਾਲੀ ਗੱਲ ਹੈ ਨਾ। ਇਹ ਕਹਿੰਦੇ ਦਿੱਲੀ ਸਾਡੀ ਦੁਸ਼ਮਣ ਹੈ, ਦਿੱਲੀ ਸਾਡਾ ਤੀਰਥ ਹੈ। ਨੌਵੇਂ ਪਾਤਸ਼ਾਹ ਸੀਸ ਉਤਰਿਆ, ਮਹਾਰਾਜ ਧੜ ਦਾ ਸੰਸਕਾਰ ਹੋਇਆ, ਅੱਠਵੇਂ ਪਾਤਸ਼ਾਹ ਪ੍ਰਾਣ ਤਿਆਗੇ, ਗੁਰੂ ਨਾਨਕ ਸਾਹਿਬ ਉੱਥੇ ਜਾਂਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਦੇ ਵਿੱਚ ਉਹਨਾਂ ਦੀ ਜਗ੍ਹਾ, ਮਾਤਾ ਸੁੰਦਰੀ ਜਿਹੜੀ ਇਹ ਸਾਡੀ ਹੈ, ਉਹ ਦਿੱਲੀ ਸਾਡਾ ਤਖਤ ਰਿਹਾ, ਉੱਥੋਂ ਹੁਕਮਨਾਮੇ ਜਾਰੀ ਹੁੰਦੇ ਰਹੇ ਨੇ। ਤੇ ਇਹਨਾਂ ਸਾਡੇ ਦਿਮਾਗ 'ਚ ਕੀ ਪਿਆ, ਦਿੱਲੀ ਸਾਡਾ ਦੁਸ਼ਮਣ ਹੈ? ਦਿੱਲੀ ਸਾਡਾ ਤੀਰਥ ਹੈ। ਤੇ ਐਸਜੀਪੀਸੀ ਦਖਲ ਵਿੱਚ, ਆਰਐਸਐਸ ਦਖਲ ਅੰਦਾਜ਼ੀ ਹੈ, ਤੇ ਹਨੂਮਾਨ ਚਾਲੀਸਾ ਕਿਉਂ ਨਹੀਂ ਕਰਾਉਂਦੇ? ਉੱਥੇ ਨਮਾਜ਼ ਕਿਉਂ ਕਰਾਈ ਜਾਂਦੀ ਹੈ? ਇੱਕ ਬੱਚੀ ਦੇ ਮੂੰਹ ਤਿਰੰਗਾ ਲੱਗਾ, ਕਿੰਨਾ ਵਿਰੋਧ ਕੀਤਾ। ਮੈਂ ਤੁਹਾਨੂੰ ਫੋਟੋ ਦੇਵਾਂ ਚੈਨਲ ਤੇ। ਮੁਸਲਮਾਨ ਮੋਢੇ ਤੇ ਤਿਰੰਗਾ ਲੈ ਕੇ ਦਰਬਾਰ ਸਾਹਿਬ ਅਕਾਲ ਤਖਤ ਤੱਕ ਜਾਂਦੇ ਆ, ਕੋਈ ਕੁਛ ਕਿਹਾ ਉੱਥੇ? ਗਲਿਆਂ 'ਚ ਨਮਾਜ਼ ਹੋਈ ਹੈ, ਨਮਾਜ਼ ਦੇ ਵਿੱਚ ਤੁਹਾਡੇ ਗੁਰੂਆਂ ਨੂੰ ਕਾਫਰ ਕਹਿ ਕੇ ਆਕੀ ਕੀਤਾ ਜਾਂਦਾ ਵੀ ਇਹ ਕੁਛ ਨਹੀਂ ਹੈਗੇ, ਅਸੀਂ ਅਸੀਂ ਹਾਂ। ਤੁਹਾਨੂੰ ਸ਼ਰਮ ਤੋਂ ਡੁੱਬ ਕੇ ਨਹੀਂ ਮਰ ਜਾਂਦੇ? ਜੇ ਉੱਥੇ ਆਰਐਸਐਸ ਹੈ ਤੇ ਹਨੂਮਾਨ ਚਾਲੀਸਾ ਕਿਉਂ ਨਹੀਂ ਹੋਇਆ ਉੱਥੇ? ਨਮਾਜ਼ ਕਿਉਂ ਹੋ ਰਹੀ ਹੈ? ਹਰਪ੍ਰੀਤ ਸਿੰਘ ਅਕਾਲ ਤਖਤ ਜਥੇਦਾਰ, ਇਹਦੀ ਪੀਐਚਡੀ ਪਤਾ ਕਾਹਤੇ ਸੀਗੀ? ਗੁਰੂ ਗ੍ਰੰਥ ਸਾਹਿਬ ਤੇ ਕੁਰਾਨ ਦੇ ਵਿੱਚ ਕਰਤੇ ਦੀ ਇਕਸਾਰਤਾ। ਇਸ ਉੱਲੂ ਦੇ ਪੱਠੇ ਨੂੰ ਇਹ ਨਹੀਂ ਪਤਾ ਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਕੰਪੈਰੀਜ਼ਨ ਕਿਸੇ ਨਾਲ ਨਹੀਂ ਕਰ ਸਕਦੇ। ਫਿਰ ਜਿਹੜਾ ਮੁਹੰਮਦ ਹਬੀਬ ਫੜਿਆ ਮੈਂ ਪਟਿਆਲਾ ਯੂਨੀਵਰਸਿਟੀ ਦੇ ਵਿੱਚ, ਜਿਹੜਾ ਇਹਦਾ ਮੈਂਟਰ ਸੀਗਾ, ਉਹਨੇ ਨੌ ਪਰਚੇ ਬਣਵਾਏ ਬੱਚਿਆਂ ਤੋਂ। ਇੱਕ ਕੁੜੀ ਕੰਮ ਕਰਦੀ ਪਈ ਇੱਥੇ ਆਪਣਾ ਕੁਰੂਕਸ਼ੇਤਰ ਦੇ ਵਿੱਚ, ਉਹਦਾ ਸੀਗਾ ਕਿ human rights in Quran and Guru Granth Sahib Maharaj। ਔਰ ਸਾਰੇ ਹਿਊਮਨ ਰਾਈਟਸ ਕੁਰਾਨ ਦੇ ਵਿੱਚ ਦਿਖਾਏ ਨੇ, ਜਿਹੜੇ ਸਾਰੇ ਫਾਲਸ ਨੇ, ਔਰ ਉੱਤੇ ਮੈਂ ਵੀਡੀਓ ਪਾਈ ਹੋਈ ਹੈ। ਕਿਉਂਕਿ ਸਾਡੇ ਜਿਹੜੇ ਪ੍ਰਚਾਰਕ ਨੇ, ਇਹ ਸਾਰੇ ਮੰਗ ਖਾਣੇ ਨੇ। ਮੈਂ ਫਿਰ ਕਹਿ ਰਿਹਾ ਵਾਂ, ਇਹ 200-250 ਸ਼ਬਦ ਯਾਦ, ਨਾ ਇਹਨਾਂ ਨੇ ਕੁਰਾਨ ਪੜ੍ਹੀ ਹੈ, ਨਾ ਬਾਈਬਲ ਪੜ੍ਹੀ ਹੈ, ਨਾ ਇਹਨਾਂ ਨੇ ਕੋਈ ਹੋਰ ਗ੍ਰੰਥ ਪੜ੍ਹਿਆ ਵਾ। ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਜਿਹੜੀ ਸ਼ਹਾਦਤ ਹੋਈ ਹੈ, ਮੈਂ ਤੁਹਾਨੂੰ ਕੁਰਾਨ ਚੋਂ ਕੱਢ ਕੇ ਦਵਾਂ ਕਿਵੇਂ ਸ਼ਹਾਦਤ ਹੋਈ ਹੈ, ਇਹ ਕੁਰਾਨ ਦੀ ਕਿਹੜੀ ਆਇਤ ਨਾਲ ਹੋਈ ਹੈ। ਅੱਛਾ। ਸਿੱਖ ਤੇ ਤੱਕ ਇਹ ਲੱਭ ਸਕੇ, ਕੀ ਰਿਸਰਚ ਕੀਤੀ ਇਹਨਾਂ ਨੇ, ਹੈ ਨਾ? ਹੁਣ ਇਹ ਜੇ ਆਪਾਂ ਰਹੀਏ ਆਪਣੇ ਮੁੱਦੇ ਤੇ, ਜਿੰਨੇ ਸਿੱਖ ਪਾਕਿਸਤਾਨ ਜਾ ਕੇ ਜੱਫੀਆਂ ਪਾਉਂਦੇ ਨੇ, ਆਪਣੀਆਂ ਕੁੜੀਆਂ ਕੱਲੀਆਂ ਭੇਜਦੇ ਨੇ, ਤੇ ਉਹ ਇੱਕ ਉਹ ਬੇਗੈਰਤ ਜਿਹਾ ਜੋੜਾ ਆਪ ਮੂਹਰੇ ਬੈਠਾ ਵਾ ਤੇ ਦੋ ਮੁਸਲਮਾਨਾਂ ਪਿੱਛੇ ਉਹਦੀ ਜਨਾਨੀ ਬੈਠੀ। ਦੂਸਰਾ ਜ਼ਿੰਮੇਦਾਰ ਪਾਕਿਸਤਾਨ ਹੈ। ਨਾ ਹੀ ਐਸਜੀਪੀਸੀ ਜ਼ਿੰਮੇਦਾਰ ਹੈ, ਨਾ ਹੀ ਪੰਜਾਬ ਗਵਰਨਮੈਂਟ ਜ਼ਿੰਮੇਦਾਰ ਹੈ। ਇਹ ਜ਼ਿੰਮੇਦਾਰ ਪਾਕਿਸਤਾਨ ਦੀ ਬਣਦੀ ਹੈ। ਜੇ ਉਹ ਸਾਡਾ ਭਰਾ ਕਹਿੰਦਾ ਸੀ ਆਪਣੇ ਆਪ ਨੂੰ, ਤੇ ਉਹਦਾ ਫਰਜ਼ ਸੀਗਾ ਕਿ ਕੁੜੀ ਨੂੰ ਅਰੈਸਟ ਕਰਕੇ ਜਥੇ ਨੂੰ ਵਾਪਸ ਫੜਾਉਂਦਾ, ਨਾ ਕਿ ਉਹਦਾ ਧਰਮ ਤਬਦੀਲ ਕਰਾ ਕੇ ਉਹਦਾ ਨਿਕਾਹ ਕਰਾਉਂਦਾ। ਨਾਲੇ ਉਸ ਵਕੀਲ ਤੇ ਵੀ ਕੇਸ ਠੋਕਦਾ ਵੀ ਤੂੰ ਦੋ ਭਾਈਚਾਰਿਆਂ ਦੇ ਵਿੱਚ ਵਿਰੋਧ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਤੂੰ। ਇਹ ਜ਼ਿੰਮੇਵਾਰੀ ਪਾਕਿਸਤਾਨ ਦੀ ਹੈ ਔਰ ਇਹ ਗੱਲ ਕਿਸੇ ਨੇ ਨਹੀਂ ਕਹਿਣੀ। ਉਹਨੂੰ ਚਾਹੀਦਾ ਸੀ ਕਿ ਆਪਣੇ ਉਹਨੂੰ ਅਰੈਸਟ ਕਰਦਾ ਵੀ ਤੇਰੇ ਇਸ ਚੱਕਰ ਦੇ ਵਿੱਚ ਦੋ ਭਾਈਚਾਰਿਆਂ 'ਚ ਫਿੱਕ ਪੈ ਰਹੀ ਹੈ। ਉਹ ਜ਼ਿੰਮੇਦਾਰ, ਹੁਣ ਮੰਨ ਲਓ ਆਪਾਂ ਹੀ ਆ, ਆਹ ਸਾਡਾ ਤੀਜਾ ਭਰਾ ਹੈ, ਇਹਦੀ ਬੱਚੀ ਸਾਡੇ ਕੋਲ ਆਈ, ਸਾਡਾ ਫਰਜ਼ ਕੀ ਬਣਦਾ? ਉਹਨੂੰ ਧੀ ਨੂੰ ਵਾਪਸ ਤੋਰਨਾ। ਬਿਲਕੁਲ। ਕੀ ਪਾਕਿਸਤਾਨ ਨੇ ਕੰਮ ਕੀਤਾ? ਵਕੀਲ ਦਾ ਬਿਆਨ ਹੈ, ਨਿਕਾਹ ਤੋਂ ਨਹੀਂ ਖੁਸ਼, ਇਸਲਾਮ ਕਬੂਲ ਕਰਾ ਕੇ। ਉਹਨਾਂ ਭਰਾ ਕਹਿੰਦੇ ਜਿਹੜੇ ਤੁਹਾਡੀ ਭੈਣਾਂ ਕਨਵਰਟ ਕਰਦੇ ਪਏ ਨੇ, ਇੱਕ ਨਹੀਂ ਹਜ਼ਾਰਾਂ ਕਰ ਚੁੱਕੇ ਨੇ। ਕਦੀ ਗੂਗਲ, ਯੂਟਿਊਬ ਸਰਚ ਕਰੇ ਗਰੂਮਿੰਗ ਗੈਂਗਸ, ਤੁਹਾਡਾ ਦਿਮਾਗ ਫਟ ਜਾਏਗਾ।